ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਅੱਜ ਆਪਾਂ ਬਲੌਗ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਰਹੇ ਹਾਂ ਤੇ ਤੁਸੀਂ ਨਾਲ ਹੁੰਦੇ ਦੇਖ ਰਹੇ ਹੋ ਪਿੱਛੇ ਗੁਰਦੁਆਰਾ ਕਿਰਪਾਨ ਸਾਹਿਬ, ਭੇਟ ਸਾਹਿਬ। ਤੇ ਅੱਜ ਦੇ ਬਲੌਗ ਦੇ ਵਿੱਚ ਇਸ ਤਰ੍ਹਾਂ ਹੀ ਬਣੇ ਰਹੋ। ਆਪਾਂ ਅਗਲੇ ਸਾਰੇ ਗੁਰਦੁਆਰਿਆਂ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਾਂਗੇ। ਤੇ ਸਾਰਿਆਂ ਨੂੰ ਵਧੀਆ ਲੱਗੇ ਤਾਂ ਅੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਓ ਆਪਾਂ ਚੱਲ ਕੇ ਹੁਣ ਅਗਲੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਕਿਰਪਾਨ ਭੇਟਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਰਪਾਨ ਭੇਟ ਕੀਤੀ। ਇਹ ਦੇਖੋ ਵੀ ਕਿੰਨੇ ਪਿਆਰ ਨਾਲ ਬੰਦਾ ਲਿਜਾ ਰਿਹਾ ਨਾਲ। ਦੇਖੋ, ਉਹੀ ਗੱਲ ਹੈ, ਤੁਸੀਂ ਘਰੋਂ ਤੁਰ ਪਓ, ਘਰੋਂ ਤੁਰਨਾ ਤੁਹਾਡੀ ਡਿਊਟੀ ਹੈ, ਬਾਕੀ ਉਹ ਪਰਮਾਤਮਾ ਨੇ ਤੁਹਾਨੂੰ ਆਪਣੇ ਆਪ ਅੱਗੇ ਅਗਲੇ ਗੁਰੂ ਘਰ ਪਹੁੰਚਾਉਣ ਦੀ ਡਿਊਟੀ ਪਰਮਾਤਮਾ ਦੀ ਹੈ।
ਮੰਜ਼ਿਲਾਂ ਮਿਲ ਜਾਂਦੀਆਂ ਨੇ ਜੇ ਆਪਾਂ ਘਰੋਂ ਨਿਕਲਦੇ ਹਾਂ। ਘਰੇ ਬੈਠ ਕੇ ਕੁਛ ਨਹੀਂ ਬਣਦਾ, ਰਸਤੇ ਆਪਦੇ ਆਪ ਬਣਨੇ ਸ਼ੁਰੂ ਹੋ ਜਾਂਦੇ ਨੇ, ਹਿੰਮਤ ਕਰੀਏ ਤਾਂ। ਜਿਵੇਂ ਸੁਲਤਾਨਪੁਰ ਲੋਧੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਕਾਫੀ ਗੁਰੂ ਘਰ ਸਾਹਿਬ ਨੇ, ਉਸੇ ਤਰੀਕੇ ਨਾਲ ਮਾਛੀਵਾੜਾ ਸਾਹਿਬ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ ਦੇ ਸੰਬੰਧਿਤ ਗੁਰਦੁਆਰਾ ਸਾਹਿਬ ਸਾਰੇ ਨੇ। ਤੁਸੀਂ ਸਾਰੇ ਜੁੜੇ ਰਹੋ, ਆਪਾਂ ਨਾਲ ਨਾਲ ਦਿਖਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਵੱਧ ਤੋਂ ਵੱਧ ਆਪਾਂ ਦੇਖ ਸਕੀਏ, ਜਾਣਕਾਰੀ ਸਾਂਝੀ ਕਰ ਸਕੀਏ, ਇਕੱਠੀ ਕਰ ਸਕੀਏ।
ਤੁਹਾਡੇ ਵਿੱਚੋਂ ਵੀ ਜੇ ਕੋਈ ਆਵੇ ਤਾਂ ਇਹ ਸਾਰੇ ਗੁਰੂ ਘਰਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਵੇ।
ਇਹ ਦੇਖ ਲਓ ਵੀ ਸਿਰਫ ਆਪਾਂ ਮੈਨੂੰ ਲੱਗਦਾ 7:30 ਵਜੇ ਪਹੁੰਚ ਗਏ ਸੀ।
ਹਾਂਜੀ, ਹਾਂਜੀ।
ਪਹਿਲੇ ਗੁਰੂ ਘਰ, ਹਨਾ?
7 ਵਜੇ ਪਹੁੰਚ ਗਏ ਸੀ।
7 ਵਜੇ।
ਹਾਂਜੀ।
ਤੇ 9 ਵੱਜ ਗਏ, ਤਿੰਨ ਗੁਰੂ ਘਰਾਂ ਦੇ ਦਰਸ਼ਨ ਨੇ ਜਿਹੜੇ ਉਹ ਹੋ ਗਏ, ਜਿਸ ਦੇ ਹੁਣ ਦਰਸ਼ਨ ਨੇ ਜਿਹੜੇ ਤੁਹਾਨੂੰ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਹੋਏ ਅਸੀਂ ਕਰਾਉਂਦੇ ਜਾਵਾਂਗੇ। ਬਾਕੀ ਉਹ ਪਰਮਾਤਮਾ ਦੇ ਘਰ ਵੱਲ ਨੂੰ ਚੱਲਦੇ ਆਂ।
ਐਵੇਂ ਲੱਗ ਰਿਹਾ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਲਈ ਗਨੀ ਖਾਂ ਤੇ
ਨਬੀ ਖਾਂ।
ਨਬੀ ਖਾਂ ਪਹੁੰਚੇ ਸੀ, ਉਵੇਂ ਹੀ ਸਾਡੀ ਮਦਦ ਕਰਨ ਲਈ ਵੀ ਆਪਾਂ ਦੇਖੋ ਹਿੰਮਤ ਕੀਤੀ ਵੀ ਹਾਂ, ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਆਉਣੇ ਨੇ ਮਾਛੀਵਾੜਾ ਸਾਹਿਬ। ਤਾਂ ਇਹ ਭਾਈ ਸਾਹਿਬ ਸਾਨੂੰ ਇੰਨੀ ਜ਼ਿਆਦਾ ਮਦਦ ਕਰ ਰਹੇ ਨੇ, ਹਰ ਇੱਕ ਜਗ੍ਹਾ ਨਾਲ ਨਾਲ ਚੱਲ ਰਹੇ ਨੇ ਅੱਗੇ ਅੱਗੇ, ਤੇ ਉੱਪਰੋਂ ਦੀ ਪਿਆਰ ਨਾਲ ਵੀ ਇੰਨੇ ਲੈ ਕੇ ਜਾ ਰਹੇ ਨੇ, ਪੂਰਾ ਧਿਆਨ ਰੱਖ ਕੇ। ਹੋਰ ਜਗ੍ਹਾ ਦੀ ਮੁਕਾਬਲੇ ਵੈਸੇ ਹੈਗੇ ਤਾਂ ਸਹੀ ਨੇ ਇੱਥੇ ਦਰਖਤ, ਹਨਾ? ਜਿਵੇਂ ਆਪਾਂ ਉਸ ਟਾਈਮ ਦੇ ਵਿੱਚ ਮਾਛੀਵਾੜੇ ਦੇ ਜੰਗਲ ਸੀ, ਹੁਣ ਵੀ ਮਤਲਬ ਦਰਖਤਾਂ ਦੀ ਭਰਮਾਰ ਹੈ ਜਿਹੜੀ ਹੈਗੀ ਆ ਉਰੇ, ਹੋਰ ਜਗ੍ਹਾ ਦੇ ਮੁਕਾਬਲੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਉਹ ਦੇਖੋ ਸਾਹਮਣੇ ਦਰਖਤ ਤੇ ਦਰਖਤ ਇੱਧਰ। ਇਹ ਜ਼ਰੂਰ ਹੈ, ਚਲੋ ਹੁਣ ਇਨਸਾਨ ਰਹਿਣ ਨਹੀਂ ਦੇ ਰਹੇ। ਜਿੰਨੀ ਆਬਾਦੀ ਵਧੀ ਜਾਂਦੀ ਹੈ, ਉਨੇ ਜੰਗਲਾਂ ਦੀ ਕਟਾਈ ਲੋੜਾਂ ਦੀ ਪੂਰਤੀ ਲਈ ਹੋਈ ਜਾਂਦੀ ਹੈ। ਸਾਹਮਣੇ ਲਿਖਿਆ ਹੋਇਆ ਆ ਗਿਆ, ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ, ਪਾਤਸ਼ਾਹੀ ਦਸਵੀਂ। ਬਾਹਰ ਬਾਹਰ ਆ ਕੇ ਆਏ ਇਹ ਗੁਰੂ ਘਰ। ਉਹ ਬਿਲਕੁਲ ਬਾਜ਼ਾਰ ਦੇ ਵਿੱਚ ਆਪਾਂ ਦਰਸ਼ਨ ਕਰੇ ਸੀ, ਪਿਛਲੀ ਤੁਸੀਂ ਵੀਡੀਓ ਦੇਖੀ ਹੋਊਗੀ ਮਾਛੀਵਾੜਾ ਸ਼ਹਿਰ ਦੇ ਵਿੱਚ। ਇਹ ਮਾਛੀਵਾੜਾ ਦੇ ਬਿਲਕੁਲ ਬਾਹਰ ਬਾਹਰ ਹੈ ਜਿਹੜਾ ਗੁਰਦੁਆਰਾ ਸ੍ਰੀ ਕਿਰਪਾਨ ਸਾਹਿਬ ਹੈ।
ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਕਿਰਪਾਨ ਭੇਟ, ਜਿੱਥੇ ਗੁਰੂ ਸਾਹਿਬ ਨੇ ਕਿਰਪਾਨ ਹੈ ਜਿਹੜੀ ਉਹ ਭੇਟ ਕੀਤੀ।
ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਜਿਹੜਾ ਉਹ ਖੂਹ, ਪੁਰਾਤਨ ਖੂਹ ਹੈ ਜੀ ਹੈਗਾ, ਜਿਸ ਦੇ ਵਿੱਚੋਂ ਉਸ ਸਮੇਂ ਗੁਰੂ ਸਾਹਿਬ ਨੇ ਪਾਣੀ ਛਕਿਆ ਹੋਵੇਗਾ। ਠੀਕ ਹੈ, ਇਹ ਸਾਹਮਣੇ ਆਪਾਂ
ਫੋਟੋ ਦੇਖ ਨਾ, ਇਹ ਸੀਨ ਇੱਥੇ ਹੋਇਆ, ਇਹ ਜਗ੍ਹਾ।
ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਆਪਣੇ ਵੱਡੇ ਦੋ ਜਿਗਰ ਦੇ ਟੋਟਿਆਂ ਨੂੰ ਅਤੇ ਤਿੰਨ ਪਿਆਰੇ ਅਤੇ 35 ਸਿੰਘ ਸ਼ਹੀਦ ਕਰਵਾ ਕੇ ਪੰਜ ਸਿੰਘਾਂ ਦੇ ਹੁਕਮ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਨੂੰ ਪ੍ਰਵਾਨ ਕਰਦੇ ਹੋਏ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡਿਆ ਅਤੇ ਰਾਤ ਨੂੰ ਸ਼ਾਹੀ ਫੌਜਾਂ ਨੂੰ ਜੈਕਾਰਾ ਮਾਰ ਕੇ ਭਾਜੜਾਂ ਪਾ ਪਾ ਕੇ ਉੱਥੋਂ ਘਸਮਾਨ ਯੁੱਧ ਤੋਂ ਅੱਗੇ ਲੈ ਕੇ ਇੱਥੇ ਪਹੁੰਚੇ ਨਬੀ ਖਾਨ ਅਤੇ ਗਨੀ ਖਾਂ। ਅਤੇ ਦਿੱਲੀ ਚੱਲਣ ਸਮੇਂ ਦਿਲਾਵਰ ਖਾਂ ਸੁੱਖਣਾ ਸੁੱਖੀ ਸੀ ਕਿ ਅੱਲਾ ਤਾਲਾ ਮੇਰੀ ਫੌਜ ਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਟਾਕਰਾ ਨਾ ਕਰਨਾ ਪਵੇ, ਇਸ ਦੇ ਬਦਲੇ ਮੈਂ 500 ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਾਂਗਾ, ਨੀਲੇ ਵਸਤਰ। ਅਤੇ ਫਿਰ ਉਸ ਤੋਂ ਬਾਅਦ ਉਸ ਦਿਲਾਵਰ ਖਾਨ ਨੇ ਜਿਹੜੇ 500 ਮੋਹਰਾਂ ਜਿਹੜੀਆਂ ਉਹ ਗੁਰੂ ਸਾਹਿਬ ਨੂੰ ਭੇਟ ਕੀਤੀਆਂ। ਬਾਕੀ ਦਾ ਇਤਿਹਾਸ ਹੈ ਜਿਹੜਾ ਅਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਅਸੀਂ ਪੜ੍ਹ ਸਕਦੇ ਹਾਂ। ਇਹ ਆਪਾਂ ਦਰਸ਼ਨ ਕਰ ਰਹੇ ਹਾਂ ਦਰਬਾਰ ਸਾਹਿਬ ਦੇ ਅੰਦਰੋਂ। ਸੰਤ ਮਹਾਂਪੁਰਸ਼ ਬਾਬਾ ਗੁਰਦਿਆਲ ਸਿੰਘ ਜੀ। ਤੇ ਸਾਹਮਣੇ ਬੁੱਢਾ ਦਲ ਵਾਲਿਆਂ ਦੇ ਆਪਣੇ ਘੋੜੇ, ਘੋੜਿਆਂ ਨੂੰ ਦੇਖ ਕੇ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੇ ਤਕੜੇ ਤੇ ਕਿੰਨੇ ਲੰਬੇ ਰੰਜੇ ਘੋੜੇ ਨੇ, ਉੱਚੇ।
ਬਹੁਤ ਹੀ ਸ਼ਾਂਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਗੁਰੂ ਘਰ ਹੈ ਇਹ। ਬੁੱਢਾ ਦਲ ਵਾਲਿਆਂ ਦਾ ਬਣਾਇਆ ਹੋਇਆ ਹੈ, ਤਾਂ ਹੀ ਨਿਸ਼ਾਨ ਸਾਹਿਬ ਨੇ ਜਿਹੜੇ ਨੀਲੇ ਝੂਲਦੇ ਨੇ।